ਨਿਊਜ਼ ਬੁਲੇਟਿਨ ਪੰਜਾਬ ਵਿੱਚ ਆਪ ਜੀ ਦਾ ਸਵਾਗਤ ਹੈ ਪੰਜਾਬ ਹੈਲਥ ਸਿਸਟਮਸ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਵੱਲੋਂ ਵਿਦਾਂਤ ਸਭਾ ਹਲਕਾ ਗੁਰਦਾਸਪੁਰ ਨੂੰ ਹਰ ਖੇਤਰ ਵਿੱਚ ਅੱਗੇ ਲਿਜਾਣ ਦੇ ਯਤਨ ਲਗਾਤਾਰ ਜਾਰੀ ਹਨ ਚੇਅਰਮੈਨ ਸ਼੍ਰੀ ਰਮਨ ਬਹਿਲ ਦੀਆਂ ਕੋਸ਼ਿਸ਼ਾਂ ਸਦਕਾ ਗੁਰਦਾਸਪੁਰ ਵਿੱਚ ਬਣੇ ਸਕੂਲ ਆਫ ਐਮੀਨੈਂਸ ਵਿੱਚ ਵਿਦਿਆਰਥੀਆਂ ਦੇ ਸਕੂਲ ਆਨ ਜਾਣ ਲਈ ਬੱਸ ਸਰਵਿਸ ਵੀ ਸ਼ੁਰੂ ਹੋ ਗਈ ਹੈ ਚੇਅਰਮੈਨ ਸ਼੍ਰੀ ਰਮਨ ਬਹਿਲ ਵੱਲੋਂ ਅੱਜ ਹਰੀ ਝੰਡੀ ਦਿਖਾ ਕੇ ਸਕੂਲ ਆਫ ਐਮਿਨੈਂਸ ਗੁਰਦਾਸਪੁਰ ਵਿੱਚ ਪਰਦੇ ਬੱਚਿਆਂ ਲਈ ਪਹਿਲੀ ਵਾਰ ਸਰਵਿਸ ਦਾ ਉਦਘਾਟਨ ਕੀਤਾ ਗਿਆ ਇਸ ਮੌਕੇ ਡਿਪਟੀ ਡੀਈਓ ਸਰਦਾਰ ਲਖਵਿੰਦਰ ਸਿੰਘ ਸਕੂਲ ਆਫ ਐਮਿਨੈਂਸ ਗੁਰਦਾਸਪੁਰ ਦੇ ਪ੍ਰਿੰਸੀਪਲ ਸ਼੍ਰੀ ਅਨਿਲ ਪੱਲਾਸ ਮੇਤ ਸਿੱਖਿਆ ਭਾਗ ਦੇ ਹੋਰ ਅਧਿਕਾਰੀ ਮਾਰਕੀਟ ਕਮੇਟੀ ਗੁਰਦਾਸਪੁਰ ਦੇ ਚੇਅਰਮੈਨ ਸ਼੍ਰੀ ਭਾਰਤ ਪੂਸ਼ਨ ਸ਼ਰਮਾ ਨਿਰਜ ਸੰhotra ਸਮੇਤ ਹੋਰ ਅਗੋ ਵੀ ਮੌਜੂਦ ਸਨ ਅੱਜ ਮਨ ਨੂੰ ਖੁਸ਼ੀ ਆ ਔਰ ਇਲਾਕੇ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਵੀ ਆ ਇਸ ਜੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਜਿਸ ਨੂੰ ਭਗਵੰਤ ਮਾਨ ਜੀ ਨੇ ਔਰ ਸ਼੍ਰੀ ਹਰਜੋਤ ਬਾਸ ਜੀ ਨੇ ਬਾਕੂਬੀ ਨਾਲ ਸਾਰੇ ਪੰਜਾਬ ਦੇ ਵਿੱਚ ਲਾਗੂ ਕੀਤਾ ਔਰ ਗੁਰਦਾਸਪੁਰ ਦੇ ਵਿੱਚ ਸਕੂਲ ਆਫ ਐਮਿਨੈਂਸ ਤੇ ਇਸ ਇਲਾਕੇ ਨੂੰ ਦਿੱਤਾ ਔਰ ਜਿੱਥੇ ਸਕੂਲ ਆਫ ਐਮਿਨੈਂਸ ਦੇ ਵਿੱਚ ਵਧੀਆ ਕ੍ਰੂਪਮੈਂਟ ਵਧੀਆ ਬਿਲਡਿੰਗਸ ਆ ਰਹੀਆਂ ਨੇ ਉੱਥੇ ਬੱਚਿਆਂ ਵਾਸਤੇ ਜਿਹੜੀ ਇੱਕ ਬਹੁਤ ਪੁਰਾਣੀ ਮੰਗ ਸੀ ਕਿ ਉਹਨਾਂ ਨੂੰ ਕਨਵੈਸ ਦਾ ਪ੍ਰਬੰਧ ਕੀਤਾ ਜਾਵੇ ਅੱਜ ਉਹ ਜਿਹੜੀ বাস ਆ ਪਹਿਲੀ ਉਹਨੂੰ ਅੱਜ ਅਸੀਂ ਰਵਾਨਾ ਕੀਤਾ ਉਹ ਬੱਚਿਆਂ ਨੂੰ ਲੈ ਕੇ ਵੱਖ-ਵੱਖ ਪਿੰਡਾਂ ਜਾਊਗੀ ਬੱਚੇ ਆਪਣੇ ਇੱਥੇ ਪੜਾਈ ਕਰਨਗੇ ਔਰ ਉਸ ਤੋਂ ਬਾਅਦ বাস ਜਿਹੜੀ ਆ ਉਹਨਾਂ ਨੂੰ ਛੱਡ ਕੇ ਜਾਊਗੀ ਸੋ ਮੈਂ ਸਮਝਦਾ ਕਿ ਸਕੂਲ ਆ ਫੈਮਿਨਸ ਦੇ ਵਿੱਚ ਜਿਹੜੇ ਬੱਚੇ ਪੜ ਰਹੇ ਨੇ ਕਈ ਬੱਚੇ ਆਰਥਿਕ ਤੌਰ ਦੇ ਉੱਪਰ ਕਮਜ਼ੋਰ ਨੇ ਉਹਨਾਂ ਵਾਸਤੇ ਕਨਵੇਸ ਦੀ ਪ੍ਰੋਬਲਮ ਸੀ ਔਰ ਮੈਨੂੰ ਅਜੇ ਵੀ ਖੁਸ਼ੀ ਆ ਕਿ ਅਕਾਲਪੁਰਖ ਨੇ ਦਾਸ ਦੇ ਮੋਹ ਗੱਡੀ ਗੱਲ ਪੂਰੀ ਹੋਈ ਮੈਂ ਚੋਣਾ ਦੇ ਵਿੱਚ ਜਿਸ ਵਕਤ ਲੋਕ ਸਭਾ ਦੀਆਂ ਸੀਗੀਆਂ ਇਹਨਾਂ ਮੁਸਤਾਵਾ ਜੱਟਾ ਗਿਆ ਉੱਥੇ ਰਾਜਗੋਬ ਸਿੰਘ ਹਣੀ ਇੱਥੇ ਨੇ ਚਾਨ ਮਸੀ ਹਣੀ ਨੇ ਰਾਤ ਸੁਣੀ ਨੇ ਉੱਥੇ ਇੱਕ ਬੱਚੀ ਆ ਸੁਨਿਆ ਸੈਮਲ ਦੀ ਬੇਟੀ ਆ ਆਪਣੇ ਨਾਨਕੇ ਘਰੋਂ ਰਹਿ ਰਹੀ ਆ ਉਹ ਬੋਲਣ ਦੇ ਵਿੱਚ ਇੰਨੀ ਸਮਾਰਟ ਸੀ ਇੰਨੀ ਵਧੀਆ ਸੀ ਉਹ ਕਹਿਣ ਲੱਗੀ ਵੀ ਸਾਨੂੰ ਕਨਵੈਸ ਦੀ ਪ੍ਰੋਬਲਮ ਹੈ ਤੇ ਮੈਂ ਸੋਚਿਆ ਵੀ ਸ਼ਾਇਦ ਇਹ ਕਿਸੇ ਪ੍ਰਾਈਵੇਟ ਸਕੂਲ ਚ ਪੜ ਰਹੀ ਆ ਪਰ ਉਹਨੇ ਮੈਨੂੰ ਦੱਸਿਆ ਵੀ ਨਹੀਂ ਮੈਂ ਸਕੂਲ ਆ ਐਮੀਰਸ ਦੇ ਸਟੂਡੈਂਟ ਆ ਔਰ ਇੰਨੀ ਵਧੀਆ ਗੱਲ ਕਰ ਰਹੀ ਸੀ ਔਰ ਉਹਨੇ ਕਿਹਾ ਵੀ ਸਾਨੂੰ ਕਨਵੈਸ ਕਰਕੇ ਮੁਸ਼ਕਲ ਹੋ ਰਹੀ ਆ ਸੋ ਅੱਜ ਉਹਦੀ ਜਿਹੜੀ ਬੱਚੇ ਦੀ ਗਈ ਕੱਲ ਅੱਜ ਵੀ ਪ੍ਰਬਾਤਮਣੇ ਉਹ ਪੂਰੀ ਕੀਤੀ ਆ ਸੋ ਇਹ ਤਿੰਨ ਬੱਸਾਂ ਇੱਥੋਂ ਚੱਲਣਗੀਆਂ ਪਹਿਲੀ ਵਾਰ ਸੱਚੀ ਅੱਜ ਰਵਾਨਾ ਕੀਤੀ ਆ ਅਨੁਰਭਾ ਜੀ ਜਿਹੜੀ ਦੂਸਰੀ ਬੱਸ ਆ ਤੇ ਤੀਸਰੀ ਬੱਸ ਉਹ ਵੱਖਰੇ ਵੱਖਰੇ ਰੂਟਸ ਦੇ ਉੱਪਰ ਸ਼ੁਰੂ ਕਰਵਾ ਦਿਓ ਤਾਂ ਕਿ ਬੱਚਿਆਂ ਨੂੰ ਕੋਈ ਪ੍ਰੋਬਲਮ ਨਾ ਹੋਵੇ ਔਰ ਜਿਹੜਾ ਇੱਕ ਸੁਪਨਾ ਆ ਅਰਵਿੰਦ ਕੇਧਰੀਵਾਲ ਜੀ ਦੀ ਸਾਰੀ ਟੀਮ ਨੇ ਪੰਜਾਬ ਲਈ ਲਿਆ ਸੀ ਕਿ ਪੰਜਾਬ ਦੇ ਸਕੂਲ ਤੇ ਪੰਜਾਬ ਦੀਆਂ ਸਿਹਤ ਸੇਵਾਵਾਂ ਬਿਹਤਰੀ ਹੋਣ ਅੱਜ ਉਹ ਕਾਨੂੰਨ ਮੈਜਰ ਆ ਰਿਹਾ ਵੀ ਉਹ ਲਾਗੂ ਹੋ ਰਿਹਾ ਔਰ ਉਹਦੇ ਰਿਜ਼ਲਟਸ ਜਿਹੜੇ ਨੇ ਉਹ ਸਾਹਮਣੇ ਆ ਰਹੇ ਨੇ ਸੋ ਮੈਂ ਇੱਕ ਵਾਰੀ ਫੇਰ ਪ੍ਰਿੰਸੀਪਲ ਸਾਹਿਬ ਤੁਹਾਡਾ ਸਰ ਲਖਵਿੰਦਰ ਸਿੰਘ ਜੀ ਡਿਪਟੀ ਡੀਓ ਸੈਕੰਡਰੀ ਆਏ ਨੇ ਤੁਹਾਡੇ ਸਾਰੇ ਸਟਾਫ ਦਾ ਸਾਡੀ ਪਾਰਟੀ ਦੇ ਸਾਰੇ ਇਹਮ ਰੁਖਨ ਅੱਜ ਇੱਥੇ ਆਏ ਨੇ ਮੈਂ ਇਹਨਾਂ ਨੂੰ ਮੁਬਾਰਕ ਵੀ ਦੇਣਾ ਔਰ ਸਟਾਫ ਦਾ ਧੰਨਵਾਦ ਵੀ ਕਰਦਾ ਜਿਹੜੇ ਕੜੀ ਮਿਹਨਤ ਦੇ ਨਾਲ ਇਸ ਬੱਚੇ ਦਾ ਬੱਚਿਆਂ ਨੂੰ ਪੜਾ ਕੇ ਵਧੀਆ ਤਰੀਕੇ ਨਾਲ ਤਿਆਰ ਕਰ ਰਹੇ ਨੇ ਸੋ ਪਰਮੇਸ਼ਵਰ ਆਪਣੀ ਕਿਰਪਾ ਬਰਾਏ ਰੱਖੇ ਔਰ ਅਸੀਂ ਜਿਹੜਾ ਇਹ ਦਿਲਿਆ ਸੀਗਾ ਆਮ ਆਦਮੀ ਪਾਰਟੀ ਨੇ ਕਿ ਪੰਜਾਬ ਦੇ ਵਿੱਚ ਤਾਲੀਮ ਦੇ ਖੇਤ ਸਵਾਵਾ ਵਧੀਆ ਰਵਾਂਗੇ ਅੱਜ ਉਹ ਪਰਵਾਤਵਾ ਸਾਡੀ ਬਾਹ ਫੜ ਰਿਆ ਉਹਨੂੰ ਪੂਰੀ ਕਰ ਰਿਹਾ ਔਰ ਇਸੇ ਤਰੀਕੇ ਨਾਲ ਕਰੀਏ ਤਾਂ ਕਿ ਇਹ ਜਿਹੜਾ ਅੱਜ ਦੇ ਬੱਚੇ ਨੇ ਸਾਡਾ ਆਉਣ ਵਾਲਾ ਭਵਿੱਖਾ ਅੱਗੇ ਜਾ ਕੇ ਇਸ ਸਮਾਜ ਨੂੰ ਚੰਗਾ ਸਿਰਜਣਾ ਦੇ ਵਿੱਚ ਆਪਣਾ ਹਿੱਸਾ ਵੀ ਪਾ ਸਕਣ ਔਰ ਸਮਾਜ ਦੀ ਸੇਵਾ ਕਰਕੇ ਆਪਣੇ ਪਰਿਵਾਰਾਂ ਨੂੰ ਵੀ ਪਾਲਣ ਔਰ ਸਮਾਜ ਦੀ ਜਿਹੜੀਆਂ ਕਿਦੇ ਜਿਹੜਾ ਨਿਗਾਰ ਆ ਰਿਹਾ ਉਹਨੂੰ ਠਲ ਪਾਉਣ ਦੇ ਵਿੱਚ ਬਹੁਤ ਸਾਈ ਹੂੰ ਇੱਕ ਵਾਰੀ ਫੇਰ ਕੰਪੀਲ ਸਰ ਸਾਡੇ ਰਾਈ ਸਾਡੇ ਸਟਾਫ ਦਾ ਡੀਓ ਆਫਿਸ ਦਾ ਦਿਲ ਦੀਆਂ ਗਹਿਰਾਈਆਂ ਤੋਂ ਔਰ ਆਪਣੇ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਅ ਅੱਜ ਦਾ ਦਿਨ ਬੜਾ ਪਵਿੱਤਰ ਦਿਹਾੜਾ ਮੈਂ ਪਹਿਲੇ ਵੀ ਗੱਲ ਕੀਤੀ ਆ ਕਿ ਮਾਨਯੋਗ ਸ਼੍ਰੀ ਰਮਨ ਬਹਿਲ ਜੀ ਦੇ ਕਰ ਕਮਲਾ ਦੇ ਨਾਲ ਇਹ ਜਿਹੜਾ ਕੰਮ ਹੈ ਸਿਰੇ ਚੜਿਆ ਬਾਕੀ ਜਿਹਦੇ ਵਿੱਚ ਮੇਰੇ ਸਟਾਫ ਦੀ ਬਹੁਤ ਅਹਿਮ ਯੋਗਦਾਨ ਆ ਬਸਾਂ ਰੇਂਜ ਕਰਨਾ ਔਰ ਰੂਟ ਪਲਾਨ ਕਰਨਾ ਲਿਸਟਾਂ ਬਣਾਉਣੀਆਂ ਡਿਫਰੈਂਟ ਡਿਫਰੈਂਟ ਪਿੰਡਾਂ ਤੋਂ ਆਉਂਦੀਆਂ ਨੇ ਬੱਚੇ ਆਉਂਦੇ ਨੇ ਮੇਰੀ ਇਹੀ ਪ੍ਰਾਇਰੀਟੀ ਹੋਏਗੀ ਕਿ ਬੱਚਿਆਂ ਨੂੰ ਅੱਛੀ ਸਹੂਲਤਾਂ ਜੜੀਆਂ ਨੇ ਉਹ ਮੁਹैया ਕਰਾਈਏ ਜਾਂ ਸਰਕਾਰ ਅਗੇ ਇਹੀ ਬੇਨਤੀ ਆ ਸਰ ਦੇ ਥੂ ਕਿ ਜੋ ਜੋ ਵੀ ਇਨਫਰਾਸਟ੍ਰਕਚਰ ਜਾਂ ਬਿਲਡਿੰਗ ਦੀ ਜੜੀ ਨਵਾਰ ਬਦਲਣੀ ਆ ਇਹ ਤੁਸੀਂ ਤੁਹਾਡੇ ਬਿਨਾ ਪੋਸੀਬਲ ਨਹੀਂ ਹੈਗਾ ਸਰ ਤੋਂ ਬੱਚਿਆਂ ਨੂੰ ਜੜੀ ਮਿਆਰੀ ਸਿੱਖਿਆ ਦੇਣੀ ਆ ਉਹ ਡੈਫੀਨੇਟਲੀ ਮੇਰਾ ਜਿਹੜਾ ਸਟਾਫ ਹੈ ਉਹ ਕੈਪੇਬਲ ਇਨਫ ਮੈਂ ਕਹਾਂਗਾ ਕਿ ਦੇ 올 ਆਰ ਕੈਪੇਬਲ ਇਨਫ ਟੂ ਪਰ ਉਹ ਇਨਪਾਰਟ ਵੈਲ ਕੁਆਲੀਫਾਈਡ ਸਟਾਫ ਹੈ ਇੱਥੇ ਔਰ ਮੈਂ ਸਮਝਣਾ ਕਿ ਜਿੱਥੇ ਮੇਰੀ ਵੀ ਜ਼ਰੂਰਤ ਹੁੰਦੀ ਆ ਮੈਂ ਕਿਹਾ ਸਟਾਫ ਨੂੰ ਕਿ ਮੈਂ ਖੁਦ ਵੀ ਪੜਾਵਾਂਗਾ ਮੈਂ 30 35 ਸਾਲ ਹੋ ਗਏ ਮੈਨੂੰ ਜੌਬ ਕਰਦੇ ਔਰ 24 25 ਸਾਲ ਮੈਂ ਬਸਾਰ ਲੈਕਚਰਿੰਗ ਇਨ ਇੰਗਲਿਸ਼ ਦੀਨਾਨਗਰ ਵੀ ਰਿਆਂ ਔਰ ਚੌਂਤੇ ਹੋਰ ਵੀ ਕਈ ਜਗ੍ਹਾ ਤੇ ਸੇਵਨ ਭਾਈ ਆ ਹੁਣ ਸਰਕਾਰ ਨੇ ਮੈਨੂੰ ਇੱਥੇ ਲਾਇਆ ਜਿੱਥੇ ਜਿੱਥੇ ਵੀ ਸੇਵਾ ਲਗਾਈ ਉਹ ਆਪਣੀ ਓਨੈਸਟੀ ਪੂਰੀ ਕੀਤੀ ਆ ਹੁਣ ਵੀ ਗਾ ਤੋਂ ਮੈਂ ਪ੍ਰੋਮਿਸ ਕਰਨਾ ਕਿ ਆਪਾਂ ਬੱਚਿਆਂ ਦੀ ਬਿਹਤਰੀ ਦੇ ਲਈ ਸਰਦਾਰਾਂ ਦੇ ਅਸ਼ੀਰਵਾਦ ਦੇ ਨਾਲ ਸਰਕਾਰ ਦੀ ਕੋਆਪਰੇਸ਼ਨ ਦੇ ਨਾਲ ਅਸੀਂ ਪੂਰਾ ਕਰਾਂਗੇ ਫਿਲਹਾਲ ਕਿਹੜੇ ਕਿਹੜੇ ਰੂਲ ਕਿਡ ਕੀਤੇ ਸਰ ਅਸੀਂ ਅਜੇ ਦੁਰੰਗਲਾ ਔਰ ਕੁਝ ਬੱਚੇ ਸਾਡੇ ਥੋੜੇ ਕਿ ਇਧਰ ਆ ਸਾਈਡ ਤੇ ਜਿਹੜਾ ਮੈਂ ਇਹ ਮਸਤਵਰ ਜਟਾ ਜਿਹੜੀ ਸਾਈਡ ਨੂੰ ਬੰਦਾ ਆਮ ਨਿਊ ਟੂ ਗੁਰਦਾਸਪੁਰ ਔਰ ਇਸ ਤੋਂ ਬਾਅਦ ਸਰਨੇ ਜਿਨੇ ਦੱਸਿਆ ਕਾਨੂੰਨਨ ਸਾਈਡ ਤੇ ਕਲਨੌਰ ਸਾਈਡ ਤੇ ਕਲੀਜਪੁਰ ਸਾਈਡ ਤੋਂ ਬੱਚੇ ਬੜੇ ਜਾਂਦੇ ਆ ਉਧਰ ਵੀ ਕਰਾਂਗੇ ਬਾਕੀ ਅਸੀਂ ਸਲਾਹ ਕਰਾਂਗੇ ਬੱਚਿਆਂ ਨੂੰ ਪੁੱਛਾਂਗੇ ਕਿ ਕਿਹੜੇ ਕਿਹੜੇ ਰੂਟ ਤੁਹਾਨੂੰ ਸ਼ਟ ਹੁੰਦੇ ਆ ਉਸ ਹਿਸਾਬ ਨਾਲ ਹੀ ਪਲਾਨ ਕਰਕੇ ਸ਼ਾਰਟਲੀ ਅਸੀਂ ਫਿਰ ਐਡਵਰਟਾਈਜ਼ਮੈਂਟ ਦੇਾਂਗੇ ਪਹਿਲੀ ਵਾਰ ਜੋ ਐਡਵਰਟਾਈਜ਼ਮੈਂਟ ਦਿੱਤੀ ਸੀਗੀ ਤੋਂ ਹੁਣ ਫਿਰ ਦੇਾਂਗੇ ਇੱਕ ਵਾਰੀ ਔਰ ਡੈਫੀਨਿਟਲੀ ਵੀਲ ਡੂ ਆਵਰ ਬੈਸਟ ਕਿ ਅਸੀਂ ਸਾਰਾ ਕੰਮ ਅچھے ਤਰੀਕੇ ਨਾਲ ਕਰ ਸਕੀਏ ਬਾਦੀ ਪਰਮਾਤਮਾ ਦਾ ਅਸ਼ੀਰਵਾਦ ਚਾਹੀਦਾ ਜੀ ਔਰ ਤੁਹਾਡੇ ਸਾਰਿਆਂ ਦੇ ਔਰ ਸਰ ਇਹਨਾਂ ਜਦੋਂ ਇਲੈਕਸ਼ਨ ਚੱਲ ਰਹੇ ਸੀ ਤੇ ਬੈਲ ਸਰਜਰੀ ਨੇ ਉਹ ਸਾਡੇ ਪਿੰਡ ਵਿੱਚ ਆਈ ਸੀ ਤੇ ਮੈਨੂੰ ਸਰ ਬਹੁਤ ਪ੍ਰੋਬਲਮ ਸੀ ਹੋਣ ਜਾਂਦੇ ਵਿੱਚ ਤੇ ਫਿਰ ਮੈਂ ਨਾ ਮੈਂ ਮਲਤੀ ਪ੍ਰਧਾਨ ਜੀ ਨੂੰ ਪਿਆ ਤੇ ਫਿਰ ਉਹਨਾਂ ਨੇ ਮੇਰੀ ਗੱਲ ਕਰਵਾਈ ਸੀ ਤੇ ਮੈਂ ਤੁਹਾਨੂੰ ਕਿਹਾ ਸੀ ਕਿ ਸਰ ਮੈਨੂੰ ਕਨਵੈਂਸ ਦੀ ਬਹੁਤ ਪ੍ਰੋਬਲਮ ਆ ਤੇ ਪਲੀਜ਼ ਸਰ ਇਹਦਾ ਅਰੇਂਜਮੈਂਟ ਕੀਤਾ ਜਾਵੇ ਤੇ ਮੈਂ ਹੁਣ ਬਹੁਤ ਖੁਸ਼ ਆ ਕਿ ਸਰ ਜੋ ਕਿ ਅਰੇਂਜਮੈਂਟ ਹੋ ਚੁੱਕਿਆ ਆ ਤੇ ਹੁਣ ਜਿਹੜੀ ਬਾਤ ਸੋ ਮੇਰੇ ਪਿੰਡ ਦਾ ਕੰਮ ਦੀ ਹੈ। ਥੈਂਕ ਯੂ।